ਸਾhle ਮੁਲਾਕਤ ਕੀਤੀ ਕਿਸ ਤਰ੍ਹਾਂ ਦੀ ਸੀ ਸੇਤ ਬੈਟਰ ਹੈ ਜੀ ਅਕੇ ਨਾਲ ਕਾਫੀ ਗੱਲਾਂ ਬਾਤਾਂ ਵੀ ਹੋਈਆਂ ਕਾਫੀ ਚੰਗੇ ਗੱਲਾਂ ਬਾਤਾਂ ਹੋਈਆਂ ਤੇ ਦੇਖਣ ਨੂੰ ਲੱਗਦਾ ਹੈ ਕਿ ਸੇਤ ਅੱਗੇ ਨਾਲ ਬੈਟਰ ਹੈ ਤੇ ਪੋਸਟਲੀ ਹੋਰ ਜਲਦੀ ਠੀਕ ਹੋਣਗੇ ਤੇ ਟ੍ਰਾਂਸਫਰਿੰਗ ਹੋ ਗਿਆ ਗੈਪ ਕਿੰਦੇ ਜਿਹੜਾ ਪੈ ਗਿਆ 15 ਘੰਟੇ ਦਾ ਉਸ ਤੋਂ ਬਾਅਦ ਕਹਿੰਦੇ 2 ਦਿਨ ਹੋ ਗਏ ਹੈ ਸਰੀਰ ਉਸ ਸਾਹ ਦਾ ਨਹੀਂ ਰਿਹਾ ਕਮਜ਼ੋਰੀ ਜਿਆਦਾ ਹੋ ਗਈ ਹੈ ਅੱਜ ਵੀ ਬਾਹਰ ਨਹੀਂ ਆਏ ਕੱਲ ਵੀ ਬਾਹਰ ਨਹੀਂ ਆਏ ਸੀਗੇ ਇਹ ਤਾਂ ਡਾਕਟਰਸ ਕਮੈਂਟ ਕਰpanਗੇ ਜੀ ਇਹਦੇ ਤੇ ਕਿ ਉਹ ਜਿਹੜਾ ਗੈਪ ਪਿਆ ਹੈ ਉਦੇ ਕਰਕੇ ਬਟ ਆਈ ਡੋਨਟ ਫੀਲ ਕਿ 15 ਘੰਟੇ ਦਾ ਕੋਈ ਗੈਪ ਹੈ ਹੋ ਜਾ ਕੋਈ ਮੇਜਰ ਗੈਪ ਹੈ ਸੋ ਬਾਕੀ ਡਾਕਟਰਸ ਹੈ ਤੇ ਜ਼ਿਆਦਾ ਕਮੈਂਟ ਕਰ ਪਾਣਗੇ ਮੈਨੂੰ ਤਾਂ ਜਿਹੜਾ ਮੈਂ ਤੁਹਾਨੂੰ ਫਿਜ਼ੀਕਲੀ ਵੇਖਣ ਤੇ ਜਿਹੜਾ ਪਤਾ ਲੱਗਦਾ ਉਹੀ ਦੱਸ ਸਕਦਾ ਸੋ ਉਹਦੇ ਨਾਲ ਮੈਨੂੰ ਤਾਂ ਸਿਚੁਏਸ਼ਨ ਕਾਫੀ ਬੈਟਰ ਲੱਗੀ ਸਰ ਡਾਕਟਰਾਂ ਵੱਲੋਂ মিডিਆ ਤੇ ਦੂਰੀ ਕਿਉਂ ਬਣਾ ਕੇ ਰੱਖੀ ਜਾਂਦੀ ਹੈ ਜਦੋਂ মিডিਆ ਤੋਂ ਕੋਈ ਸਵਾਲ ਪੁੱਛਿਆ ਜਾਂਦਾ ਉਹਨਾਂ ਦੇ ਹੈਲਥ ਨੂੰ ਲੈ ਕੇ ਕਿਉਂ ਦੂਰੀ ਬਣਾਈ ਜਾਂਦੀ ਹੈ ਆਖਿਰਕਾਰ ਕਿਸ ਚੀਜ਼ ਦਾ ਔਲਾ ਰੱਖਿਆ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ ਕੋਈ ਗੱਲ ਔਲਾ ਨਹੀਂ ਰੱਖਿਆ ਜਾ ਰਿਹਾ ਅਸੀਂ ਸਿਵਲ ਸਰਜਨ ਸਾਹਿਬ ਨਾਲ ਗੱਲ ਤੇ ਉਹਨਾਂ ਵੱਲੋਂ ਇੱਕ ਸੀ ਪੀ ਆਰਓ ਕਰਵਾ ਦਾਂਗੇ ਸਿਵਲ ਸਚਨ ਸਾਹਿਬ ਨੂੰ ਕੇਕੇ ਜਿਹੜਾ ਪ੍ਰੈਸ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਵੀ ਦੇ ਦਿਆ ਕਰੂਗਾ ਤੇ ਸਾਰਾ ਕੁਝ ਦੱਸ ਦਿਆ ਕਿਉਂਕਿ ਨਾ ਤਾਂ মিডিਆ ਬੁਲੇਟਿਨ ਜਾਰੀ ਹੁੰਦਾ ਹੈ ਨਾ ਕਿਸੇ ਤਰੀਕੇ ਦਾ ਕੋਈ ਸੀਨੀਅਰ ਜਾਂ ਕੋਈ ਡਾਕਟਰ ਦੂਸਰਾ ਗੱਲਬਾਤ ਕਰਦਾ ਤਾਂ I understand ਜੀ ਕਿ ਤੁਹਾਨੂੰ ਜਿਹੜਾ ਹੈਲਥ ਦੀ ਕੰਡੀਸ਼ਨ ਦਾ ਰੈਗੂਲਰ ਅਪਡੇਟ ਮਿਲਦੇ ਰਹਿਣੇ ਚਾਹੀਦੇ ਜੋ ਕੋਈ ਪੀਆਰਓ ਉਹਨਾਂ ਵੱਲੋਂ ਨਿਯੁਕਤ ਕਰਾ ਲਾਂਗੇ ਸਿਵਲ ਸਰਚ ਇੰਸਪੈਕਟਰ ਵੱਲੋਂ ਸੋ ਥੈਟ ਕਿ ਤੁਹਾਡੇ ਵਾਸਤੇ ਵੀ 1.0 ਪਰਸੈਂਟ ਹੋ ਜਾ ਜਿਹੜਾ ਗੱਲਬਾਤ ਤੁਸੀਂ ਉਹਦੇ ਨਾਲ ਕਰ ਸਕੋ ਜਿਹੜੀ ਚਿੱਠੀ ਲਿਖੀ ਸੀਗੀ ਉਧਰ ਮੈਡੀਕਲ ਸੁਪਰਡੈਂਟ ਨੂੰ ਡਾਕਟਰਾਂ ਦੀ ਟੀਮ ਵੱਲੋਂ ਕੋਈ ਉਸ ਤੇ ਗੱਲਬਾਤ ਹੋਈ ਬਾਅਦ ਦੇ ਵਿੱਚੋਂ ਕਿਉਂਕਿ ਥਰੂ ਤੁਹਾਡੇ ਕੋਲ ਹੀ ਹੋਣਾ ਸੀ ਬਾਕੀ ਸਭ ਨਹੀਂ ਮੇਰੇ ਨਾਲ ਉਸ ਬਾਰੇ ਕੋਈ ਗੱਲਬਾਤ ਨਹੀਂ ਹੋਈ ਨਾ ਤਾਂ ਮੈਡੀਕਲ ਸੁਪਰਡੈਂਟ ਨਾਲ ਹੀ ਹੋਈ ਹੈ ਤੇ ਨਾ ਹੀ ਜਿਨ੍ਹਾਂ ਨੇ ਚਿੱਠੀ ਲਿਖੀ ਸੀ ਉਹਦੇ ਬਾਰੇ ਕੋਈ ਗੱਲਬਾਤ ਠੀਕ ਠੀਕ ਹੈ